Hello, welcome you all in my channel Concept Guru AK ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, +2 ਪੋਲੀਟੀਕਲ ਸਾਇੰਸ ਦੀ ਲੈਸਨ ਨੰਬਰ 12, ਮਹਾਤਮਾ ਗਾਂਧੀ ਦੇ ਸਮਾਜਿਕ ਤੇ ਰਾਜਨੀਤਿਕ ਵਿਚਾਰ ਵਾਲੇ ਟੌਪਿਕ ਤੇ ਆਪਾਂ ਡਿਸਕਸ ਕਰਨ ਲੱਗੇ ਹਾਂ। ਇਹਦੀ ਬੈਕ ਐਕਸਰਸਾਈਜ਼ ਦੇ ਕੁਐਸਚਨ ਜਿਹੜੇ ਨੇ, ਉਹ ਆਪਾਂ ਡਿਸਕਸ ਕਰਨੇ ਆ। ਆਓ ਦੇਖੀਏ ਬੈਕ ਐਕਸਰਸਾਈਜ਼ ਦੇ ਕੁਐਸਚਨ, ਮਹਾਤਮਾ ਗਾਂਧੀ ਦੇ ਸਮਾਜਿਕ ਤੇ ਰਾਜਨੀਤਿਕ ਵਿਚਾਰ। ਸੋ ਬੇਟਾ, ਪਹਿਲਾ ਪ੍ਰਸ਼ਨ ਹੈਗਾ ਹੈ, ਇੱਕ ਸੈਕਿੰਡ, ਥੋੜ੍ਹਾ ਜਿਹਾ ਕਲੀਅਰ ਹੋ ਜਾਏ। ਮੋਹਨਦਾਸ ਕਰਮਚੰਦ ਗਾਂਧੀ ਨੂੰ ਮਹਾਤਮਾ ਦੀ ਉਪਾਧੀ ਕਿਸ ਨੇ ਦਿੱਤੀ? ਰਵਿੰਦਰਨਾਥ ਟੈਗੋਰ ਨੇ। ਦੂਜਾ ਪ੍ਰਸ਼ਨ, ਸੰਨ 1893 ਵਿੱਚ ਮਹਾਤਮਾ ਗਾਂਧੀ ਕਿੱਥੇ ਤੇ ਕਿਉਂ ਗਏ ਸਨ? ਉਹ ਦੱਖਣੀ ਅਫਰੀਕਾ ਗਏ ਸੀ 1893 'ਚ ਤੇ ਕਿਸੇ ਕੇਸ ਨਾਲ ਸੰਬੰਧਿਤ ਗਏ ਸੀ, ਕਿਉਂਕਿ ਉਹ ਇੱਕ ਵਕੀਲ ਸਨ। ਤੀਜਾ ਪ੍ਰਸ਼ਨ, ਗਾਂਧੀ ਜੀ ਨੂੰ ਕਿਹੜੇ ਦੋ ਲੇਖਕਾਂ ਦੀਆਂ ਲਿਖਤਾਂ ਨੇ ਪ੍ਰਭਾਵਿਤ ਕੀਤਾ? ਲੀਓ ਟੋਲਸਟਾਏ ਤੇ ਹੈਨਰੀ ਡੇਵਿਡ ਥੋਰੇ ਨੇ। ਗੋਪਾਲ ਕ੍ਰਿਸ਼ਨ ਗੋਖਲੇ ਨੂੰ ਮਹਾਤਮਾ ਗਾਂਧੀ ਆਪਣਾ ਕੀ ਮੰਨਦੇ ਸਨ? ਉਹ ਆਪਣਾ ਰਾਜਨੀਤਿਕ ਗੁਰੂ ਮੰਨਦੇ ਸਨ, ਪੋਲੀਟੀਕਲ ਗੁਰੂ। ਠੀਕ ਹੈ। ਨੈਕਸਟ ਕੁਐਸਚਨ ਹੈਗਾ, ਮਹਾਤਮਾ ਗਾਂਧੀ ਜੀ ਦੀਆਂ ਦੋ ਲਿਖਤਾਂ ਦਾ ਨਾਮ ਦੱਸੋ। ਮਾਈ ਐਕਸਪੈਰੀਮੈਂਟ ਵਿਦ ਟਰੁੱਥ, ਸੱਚ ਨਾਲ ਮੇਰੇ ਤਜਰਬੇ, ਤੇ ਹਿੰਦ ਸਵਰਾਜ। ਹੋਰ ਵੀ ਕਈ ਬੁੱਕਸ ਨੇ। ਖਾਲੀ ਥਾਂ ਜਿਹੜੇ ਨੇ ਉਹਨਾਂ 'ਚ ਦੇਖੋ, ਮਹਾਤਮਾ ਗਾਂਧੀ ਪਲੈਟੋ ਦੀ ਕਿਹੜੀ ਰਚਨਾ ਨੂੰ ਡੈਸ਼ ਭਾਸ਼ਾ 'ਚ ਅਨੁਵਾਦ ਕੀਤਾ? ਰਚਨਾ ਦਾ ਨਾਂ ਸੀ Apology of Socrates. Apology of Socrates ਰਚਨਾ ਸੀ ਤੇ ਗੁਜਰਾਤੀ ਭਾਸ਼ਾ 'ਚ ਉਹਨਾਂ ਨੇ ਅਨੁਵਾਦ ਕੀਤਾ ਸੀ। ਨੈਕਸਟ ਕੁਐਸਚਨ ਹੈ, ਗਾਂਧੀ ਅਨੁਸਾਰ ਰਾਜਨੀਤੀ ਨੂੰ ਡੈਸ਼ ਤੋਂ ਕਦੇ ਨਿਖੇੜਿਆ ਨਹੀਂ ਜਾ ਸਕਦਾ। ਉਹਨਾਂ ਨੇ ਨੈਤਿਕ ਕਿਹਾ ਸੀ, ਕਈ ਕਿਤਾਬਾਂ 'ਚ ਧਰਮ ਲਿਖਿਆ, ਉਹ ਵੀ ਠੀਕ ਹੈ, ਪਰ ਉਹਨਾਂ ਨੇ ਨੈਤਿਕਤਾ ਨੂੰ ਕਦੇ ਵੀ ਰਾਜਨੀਤੀ ਤੋਂ ਵੱਖ ਨਹੀਂ ਕੀਤਾ ਜਾ ਸਕਦਾ। ਜੇ ਧਰਮ ਸ਼ਬਦ ਲੱਗ ਜੇ ਤਾਂ ਵੀ ਠੀਕ ਹੈ। ਨੈਕਸਟ ਕੁਐਸਚਨ ਜਿਹੜਾ ਉਹ ਰੋਂਗ ਸੀਗਾ, ਇਹ ਕੁਐਸਚਨ ਦਾ ਸਹੀ ਉੱਤਰ ਨਹੀਂ ਹੈਗਾ, ਮਤਲਬ ਪ੍ਰਸ਼ਨ ਹੀ ਸਹੀ ਨਹੀਂ ਹੈਗਾ। ਅਗਲਾ ਪ੍ਰਸ਼ਨ, ਮਹਾਤਮਾ ਗਾਂਧੀ ਦੁਆਰਾ ਡੈਸ਼ ਅਤੇ ਡੈਸ਼ ਅੰਦੋਲਨ ਚਲਾਏ ਗਏ। ਕਈ ਅੰਦੋਲਨ ਸੀਗੇ, ਸਿੰਪਲੀ ਦੋ ਲਿਖ ਲਓ ਤੁਸੀਂ, ਨਾ ਮਿਲਵਰਤਨ ਅੰਦੋਲਨ ਤੇ ਸਿਵਲ ਨਾਫਰਮਾਨੀ ਅੰਦੋਲਨ। ਭਾਰਤ ਛੱਡੋ ਅੰਦੋਲਨ ਵੀ ਉਹਨਾਂ ਨੇ ਚਲਾਇਆ ਸੀ। ਨੈਕਸਟ ਹੈਗਾ, ਗਾਂਧੀ ਆਖਦੇ ਹਨ ਕਿ ਅਮੀਰ ਅਧਿਆਤਮਕ ਤੌਰ ਤੇ ਅਮੀਰ ਅਧਿਆਤਮਿਕ ਤੌਰ ਤੇ ਗਰੀਬ ਹੈ ਤੇ ਗਰੀਬ ਅਧਿਆਤਮਿਕ ਤੌਰ ਤੇ ਅਮੀਰ ਹੈ। ਇਹ ਦੋ ਖਾਲੀ ਥਾਂ ਭਰਨੇ ਸੀ, ਇੱਕ 'ਚ ਅਧਿਆਤਮਿਕ, ਪਹਿਲੇ 'ਚ ਅਧਿਆਤਮਿਕ, ਦੂਜੇ 'ਚ ਅਮੀਰ ਭਰਨਾ ਹੈ। ਨੈਕਸਟ ਪੈਰਾਗ੍ਰਾਫ ਟਾਈਪ ਕੁਐਸਚਨ ਨੇ। ਗਾਂਧੀ ਜੀ ਨੂੰ ਧਾਰਮਿਕ ਗ੍ਰੰਥਾਂ ਨੇ ਕਿਵੇਂ ਪ੍ਰਭਾਵਿਤ ਕੀਤਾ? ਗਾਂਧੀ ਜੀ ਅਨੁਸਾਰ ਆਧੁਨਿਕ ਰਾਜ ਦਾ ਸਰੂਪ ਕਿਵੇਂ ਦਾ ਹੈ? ਸਮਾਜਿਕ ਜ਼ਿੰਮੇਵਾਰੀ ਤੇ ਸਾਡੀ ਸਾਂਝੀ ਸਮੂਹਕ ਜ਼ਿੰਮੇਵਾਰੀ ਗਾਂਧੀ ਜੀ ਕੀ ਕੀ ਅਰਥ ਹੈ? ਰਾਜਨੀਤੀ ਅਤੇ ਨੈਤਿਕਤਾ ਦਾ ਆਪਸੀ ਰਿਸ਼ਤਾ ਕਿਵੇਂ ਦਾ ਹੈ? ਹੱਥੀਂ ਕਿਰਤ ਅਤੇ ਪੇਂਡੂ ਪੱਧਰ ਦੇ ਲਘੂ ਉਦਯੋਗਾਂ ਬਾਰੇ ਗਾਂਧੀ ਜੀ ਦਾ ਕੀ ਰਾਏ ਸੀ? ਕੁਐਸਚਨ ਮਿਲ ਜਾਣਗੇ ਬੁੱਕ ਦੇ ਵਿੱਚੋਂ। ਵੈਸੇ ਮੈਂ ਕੁਝ ਛੋਟੇ ਪ੍ਰਸ਼ਨਾਂ ਦਾ ਵੀਡੀਓਜ਼ ਵੀ ਬਣਾ ਕੇ ਜ਼ਰੂਰ ਪਾਵਾਂਗਾ। ਮਹਾਤਮਾ ਗਾਂਧੀ ਜੀ ਦੇ ਸਾਧਨ ਅਤੇ ਉਦੇਸ਼ਾਂ ਵਿੱਚ ਕਿਵੇਂ ਸੰਬੰਧ ਦੱਸਦੇ ਹਨ? ਅਹਿੰਸਾ ਅਤੇ ਸਵੈ ਰਾਜ ਦਾ ਵਿਸਤ੍ਰਿਤ ਵਿਆਖਿਆ ਕਰੋ। ਸੱਤਿਆਗ੍ਰਹਿ ਤੋਂ ਕੀ ਭਾਵ ਹੈ? ਮਹਾਤਮਾ ਗਾਂਧੀ ਜੀ ਦੁਆਰਾ ਵੱਖ-ਵੱਖ ਸੱਤਿਆਗ੍ਰਹਿ ਬਾਰੇ ਜਾਣਕਾਰੀ ਦਿਓ। ਮਹਾਤਮਾ ਗਾਂਧੀ ਦੇ ਭਵਿੱਖੀ ਸੁਪਨਿਆਂ ਦੇ ਸੰਸਾਰ ਦੀ ਵਿਆਖਿਆ ਕਰੋ। ਸੋ ਪਿਆਰੇ ਵਿਦਿਆਰਥੀਓ, ਇਹ ਸੀਗੇ ਟੌਪਿਕ ਨਾਲ ਰਿਲੇਟਡ। ਮੈਂ ਕੁਐਸਚਨ ਤੁਹਾਨੂੰ ਸਾਰੇ ਦੱਸੇ ਨੇ, ਆਨਸਰ ਕੇਵਲ ਆਪਾਂ ਛੋਟੇ ਪ੍ਰਸ਼ਨ ਦੱਸੇ ਨੇ। ਮੈਨੂੰ ਆਸ ਹੈ ਕਿ ਇਹ ਤੁਹਾਨੂੰ ਜ਼ਰੂਰ ਹੈਲਪਫੁਲ ਹੋਣਗੇ। ਸੋ ਵੇਖਦੇ ਰਹੋ Concept Guru AK channel. Thank you very much. Keep watching Concept Guru AK. Thank you.